ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਯਾ ਕੁੜੀ ਹੈ ਜੀ, ਇਹ ਬੈਠੀ ਹੈ ਜਿਹੜੀ ਇਹ ਜਨਾਨੀ ਹੈ, ਯਾ ਦੋਵੇਂ ਬੱਚੇ ਹੈ।
ਘੱਟ ਦਿਖਦਾ ਜੀ।
ਅੱਛਾ, ਇਹਨੂੰ ਮਾੜਾ ਮੋਟਾ
ਖੜਾ ਹੋ ਬੇਟੇ, ਖੜੇ ਹੋ, ਤੂੰ ਵੀ ਖੜੀ ਹੋ ਬੇਟੇ।
ਅੱਛਾ, ਕੋਈ ਨਹੀਂ, ਕੋਈ ਨਹੀਂ, ਬਹਿ ਜਾ, ਠੀਕ ਹੈ, ਬਹਿ ਜਾ, ਬਹਿ ਜਾ। ਅੱਛਾ, ਪੜ੍ਹਦੇ ਨੇ ਬੱਚੇ?
ਹਾਂਜੀ।
ਅੱਛਾ।
ਸਰਕਾਰੀ।
ਅੱਛਾ, ਇਹਨੂੰ ਦੀਨਾ ਘੱਟ ਹੈ
ਹਾਂਜੀ, ਹਾਂਜੀ, ਦਿਖਦਾ ਹੀ ਨਾ, ਇਹ ਮਾਤਰ ਹੈ ਜੀ।
ਹੈਂ?
ਨਾ ਮਾਤਰ ਹੀ ਹੈ।
ਮਾਮੂਲੀ ਜਿਹਾ ਹੀ 19 21 ਜਿਹਾ ਬਸ।
ਕਿੰਨਾ ਕੁ ਦੀਂਹਦਾ ਤੁਹਾਨੂੰ?
ਮਾੜਾ ਮੋਟਾ ਹੀ ਦਿਖਦਾ।
ਅੱਛਾ, ਕੋਈ ਨਹੀਂ।
ਤੇ ਯਾ
ਦਿਖਦੇ ਨੇ ਬਾਈ ਤੈਨੂੰ ਖੜੇ?
ਨਾ।
ਮੈਂ ਦਿਖਦਾ ਨਹੀਂ ਤੈਨੂੰ?
ਮੂੰਹ ਨਹੀਂ ਦਿਖਦਾ।
ਅੱਛਾ।
ਇਹ ਘਰ ਵਾਲਾ
ਯਾ ਬਾਪ ਹੈ ਜੀ।
ਛੱਡ ਗਿਆ।
ਛੱਡ ਗਿਆ, ਬੱਗੇ ਜੀ।
ਹਾਂਜੀ, ਯਾ ਬਾਪ ਹੈ ਜੀ ਇੱਧਰ, ਯਾ ਬਾਪ।
ਇਕੱਲਾ ਇਹਨਾਂ ਦਾ।
ਅੱਛਾ, ਬਾਪੂ ਜੀ ਬੈਠੋ, ਬਾਪੂ ਜੀ ਬੈਠੋ।
ਹਾਂਜੀ ਹਾਂ, ਬਹਿ ਜਾ ਤਾਈ ਜੀ। ਇਹ ਤਾਂ ਵਿਚਾਰੇ ਇਹਨਾਂ ਦੇ ਘਰੇ ਗਮੰਡੀਆਂ ਦੇ ਰਾਤ ਕੱਟੀ ਹੈ ਜੀ।
ਅੱਛਾ, ਹੈ।
ਗਮੰਡੀਆਂ ਦੇ ਰਾਤ ਕੱਟੀ ਵਿਚਾਰੇ ਨੇ, ਕਈ ਦਿਨ ਤਾਂ, ਪੰਜ ਚਾਰ ਦਿਨ ਇਹਨਾਂ ਦੇ ਰਹੇ।
ਛੱਤ ਦੇਖੋ ਜੀ।
ਬਹੁਤ ਬੁਰਾ ਹਾਲ ਹੈ।
ਦੇਖੋ, ਜਿਉਂ ਤੋਂ ਝੂਠ ਬੋਲਣਾ ਹੀ ਮਾੜਾ ਹੈ।
ਨਹੀਂ ਨਹੀਂ, ਤਾਂ ਚੱਲਦਾ। ਐ ਕਰੋ ਤੁਸੀਂ ਨਾ, ਜਿੰਨਾ ਇਹਦਾ ਬਣਾ ਲਓ, ਇਹ ਉਹ ਤੁਹਾਨੂੰ ਭਿਜਵਾ ਦਿੰਦੇ ਆ ਜਿੰਨਾ ਵੀ ਕੋਈ ਉਹ ਚਾਹੀਦਾ ਇਹਦੇ ਵਾਸਤੇ, ਬਜਰੀ, ਸੀਮੈਂਟ, ਇੱਟਾਂ, ਸਰੀਆ, ਜੋ ਕੁਝ ਚਾਹੀਦਾ। ਇੱਕ ਵਾਰ ਚੰਗਾ ਪੂਰਾ ਲੈਂਟਰ ਪਾ ਦਿਓ। ਠੀਕ ਹੈ, ਚਲੋ ਵਿਚਾਰੀ ਦਾ।
ਸਰ, ਇਹ ਨਾਲ ਹੀ ਪਵਾ ਦਿਓ ਇਹਦਾ ਵੀ, ਇੱਧਰਲਾ ਵੀ। ਇਹਦੇ ਨਾਲ ਹੋਣਾ ਨਹੀਂ ਕੁਛ, ਇਹ ਥੋੜਾ ਉੱਪਰ ਚੱਕ ਦਾਂਗੇ ਜੀ।
ਇੱਧਰ ਫਿਰ ਐਂ ਕਰ ਲਿਓ, ਦੂਜਾ ਇੱਕ ਪਾਸੇ ਲੈਂਟਰ ਪਵਾ ਲਓ, ਇੱਕ ਪਾਸੇ ਦੂਜਾ ਕਰ ਲਓ, ਦੋਨੇ ਚੀਜ਼ਾਂ ਨੂੰ ਨਾ ਕਰਾ ਕੇ ਤਾਂ ਕਿ ਇੱਕ ਤਾਂ ਪੱਕਾ ਪਰਮਾਨੈਂਟ ਹੋ ਜੇ।
ਇਹਦੇ ਬਰਾਬਰ- ਹਾਂਜੀ ਹਾਂ। ਹਾਂਜੀ ਹਾਂਜੀ।
ਜਾਂ ਇਹਨੂੰ ਇਹ ਕਹੂੰਗੀ ਵੱਡਾ ਇੱਧਰ ਜ਼ਿਆਦਾ ਇੱਧਰ ਇੱਧਰ ਦੂਜਾ ਕਰਾ ਲਓ,
ਇੱਕ ਨਾ ਲੈਟਰਿੰਗ ਬਾਥਰੂਮ ਹੈਗੇ ਇਹਦੇ ਕੋਲੇ ਜੀ, ਉਹ ਵੀ ਹੈ ਨਹੀਂ ਜੀ।
ਲੈਟਰਿਨ ਬਾਥਰੂਮ ਬਣਾ ਲਓ ਤੇ ਇੱਕ ਤੇ ਲੈਂਟਰ ਪਵਾ ਲਓ।
ਹਾਂਜੀ ਹਾਂ।
ਦੋਨੇ ਕੰਮ ਤੁਹਾਨੂੰ ਮੈਂ ਕਰਾ ਦਿੰਦਾ।
ਹਾਂ, ਇੱਕ ਲੈਟਰਿੰਗ ਬਾਥਰੂਮ ਤੇ ਇੱਕ ਇਹਦੇ ਲੈਂਟਰ ਪੱਕਾ ਹੋ ਜਾਊਗਾ ਜੀ।
ਜਿੰਨਾ ਵੀ ਖਰਚਾ ਆਊਗਾ।
ਹੈ ਜੀ।
ਹਾਂ।
ਇਹ ਫਿਲਹਾਲ
ਇਹਦੇ ਤੇ ਪਮਾ ਸ਼ੈੱਡ ਉਧਰ ਪਾ ਲਿਓ ਕਰਕੇ, ਠੀਕ ਹੈ?
ਹਾਂਜੀ। ਹਾਂਜੀ ਹਾਂਜੀ, ਠੀਕ ਹੈ।
ਕਰਾ ਦਿੰਦੇ। ਠੀਕ ਹੋ, ਜਿੰਨਾ ਤੁਹਾਨੂੰ ਇਹਦਾ ਬਣਾ ਕੇ ਨਾ, ਜਿੰਨਾ ਵੀ ਸਮਾਨ ਚਾਹੀਦਾ ਹੈਗਾ, ਇੱਟਾਂ, ਬਜਰੀ, ਸੀਮੈਂਟ, ਜੋ ਵੀ ਕੁਝ ਤੁਹਾਨੂੰ ਚਾਹੀਦਾ ਤੁਹਾਨੂੰ
ਠੀਕ ਹੈ ਜੀ।
ਉਹ ਤਾਂ ਮੈਂ ਮਿਸਤਰੀ ਨੂੰ ਲਿਆਉਂਗਾ ਉਰੇ ਜੀ।
ਹਾਂ।
ਉਰੇ ਉਦੋਂ ਐਸਟੀਮੇਟ ਲਵਾ ਕੇ ਜੀ ਤੁਹਾਨੂੰ ਦੱਸ ਦਿੰਦਾ ਜੀ, ਲਿਖ ਕੇ ਦੇ ਦਾਂ ਵੀ ਇਹ ਕੁਛ।
ਬਸ ਠੀਕ ਭੇਜ ਦਿਓ, ਤੁਹਾਨੂੰ ਪਹੁੰਚਦਾ ਕਰ ਦਾਂਗੇ ਸਾਰਾ।
ਹਾਂਜੀ ਹਾਂਜੀ।
ਕੋਈ ਨਹੀਂ, ਹੋਰ ਵੀ ਇਹਨਾਂ ਲੈਟਰਿਨ ਦਾ ਵੀ ਕਰ ਲਿਓ ਨਾਲ ਹੀ।
ਲੈਟਰਿੰਗ ਬਾਥਰੂਮ ਤਾਂ ਚਾਹੀਦੇ ਨੇ ਵਿਚਾਰੀ ਨੂੰ।
ਲੈਟਰ ਬਾਥਰੂਮ ਵੀ ਲੱਗਿਆ ਹੋ ਜੀ।
ਉਹ ਤਾਂ ਬੇਕਾਰ ਹੀ।
ਹੋਰ ਯਾਰ ਹੈ ਨਹੀਂ।
ਕੋਈ ਨਹੀਂ, ਤਾਂ ਵਿਚਾਰੀ ਬਾਹਲੀ ਲੋੜਵੰਦ ਹੈ। ਕੋਈ ਨਹੀਂ ਕਰਦੇ, ਕੋਈ ਨਹੀਂ ਬੀਬੀ, ਕਰਾਉਣੇ ਤੁਹਾਡਾ ਹੈ, ਕਰਾ ਕੇ ਦੇਵਾਂਗੇ। ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਠੀਕ ਹੈ? ਇਹਨਾਂ ਬੱਚਿਆਂ ਨੂੰ ਪੜ੍ਹਾਓ ਨਾਲੇ।
ਬੇਟੇ, ਸਰਦਾਰ ਜੀ ਵੀ ਤੇਰੇ ਸਿਰ ਤੇ ਹੱਥ ਰੱਖਦੀ ਹੈ ਵੀ ਤੇਰਾ ਸਾਰਾ ਕੁਝ ਬਣੇਗਾ।
ਕੋਈ ਨਹੀਂ, ਹਾਂ, ਕੋਈ ਨੀ,
ਤੈਨੂੰ ਬੈਠਣ ਦੀ ਜਗ੍ਹਾ ਜ਼ਰੂਰ ਬਣੇਗੀ ਤੇਰੀ।
ਇਹਦੀ ਤੁਹਾਨੂੰ ਛੇਤੀ ਬਣਾ ਦਾਂਗੇ ਤੁਹਾਨੂੰ।
ਹਾਂ ਜੀ, ਹਾਂ, ਛੇਤੀ ਲੋੜ ਹੈ
ਹਫ਼ਤੇ 10 ਦਿਨਾਂ ਚ ਕਰਾ ਦਾਂਗੇ ਸਾਰਾ ਕੁਝ, ਠੀਕ ਹੈ? ਬਾਹਲਾ ਚਿਰ ਨਹੀਂ ਪਾਉਣ ਦਿੰਦੇ। ਤੇਰਾ ਨਾਂ ਕੀ ਹੈ ਪੁੱਤ? ਕੀ ਨਾਂ ਹੈ ਤੇਰਾ? ਜੋਤੀ। ਤੇ ਭਾਈ ਦਾ ਨਾਂ ਕੀ ਤੇਰੇ ਦਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ, ਅੱਛਾ, ਪੜ੍ਹਦੀ ਹੁੰਦੀ ਹੈ? ਪੜ੍ਹਿਆ ਕਰ, ਠੀਕ ਹੈ, ਚੰਗੀ ਤਰ੍ਹਾਂ। ਸ਼ਾਬਾਸ਼। ਠੀਕ ਆ ਜੀ। ਠੀਕ ਆ।
ਸਤਿ ਸ੍ਰੀ ਅਕਾਲ ਬਾਈ।
ਜਾਂ ਕੁੜੀ ਹੈ ਜੀ, ਜਾਂ ਬੈਠੀ ਹੈ ਜਿਹੜੀ ਇਹ ਜਨਾਨੀ ਹੈ, ਜਾਂ ਦੋਵੇਂ ਬੱਚੇ ਹੈ ਜੀ।
ਘੱਟ ਦਿਖਦਾ ਜੀ।
ਅੱਛਾ, ਇਹਨੂੰ ਬੀਬੀ ਨੂੰ ਦੀਂਹਦਾ ਨਹੀਂ ਵਿਚਾਰੀ ਨੂੰ।
ਖੜਾ ਹੋ ਬੇਟੇ, ਖੜੇ ਹੋ, ਤੂੰ ਵੀ ਖੜੀ ਹੋ ਬੇਟੇ।
ਅੱਛਾ, ਕੋਈ ਨਹੀਂ, ਕੋਈ ਨਹੀਂ, ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ, ਬਹਿ ਜਾ। ਅੱਛਾ, ਪੜ੍ਹਦੇ ਨੇ ਬੱਚੇ?
ਜਾਂ ਬੱਚੇ ਹੈ ਜੀ,
ਹਾਂਜੀ ਭਾਜੀ।
ਅੱਛਾ
ਇਹ ਸਰਕਾਰੀ ਸਕੂਲ ਚ ਪੜ੍ਹਦੇ ਨੇ।
ਜਾਂ ਬੱਚੇ।
ਅੱਛਾ, ਇਹਨੂੰ ਦੀਂਹਦਾ ਘੱਟ ਹੈ ਵਿਚਾਰੀ ਨੂੰ। ਹੈ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਦਿਖਦਾ ਹੀ ਨਾ, ਇਹ ਮਾਤਰ ਹੈ ਜੀ ਬਸ।
ਮਾਮੂਲੀ
ਹੈ
ਹਾਂਜੀ ਹਾਂਜੀ।
ਮਾਮੂਲੀ ਜਿਹਾ ਹੀ 19 21 ਜਿਹਾ ਬਸ ਪਛਾਣ ਜਿਹੜਾ।
ਕਿੰਨਾ ਕੁ ਦੀਂਹਦਾ ਤੁਹਾਨੂੰ?
ਮਾੜਾ ਮੋਟਾ ਹੀ ਦਿਖਦਾ।
ਅੱਛਾ, ਕੋਈ ਨਹੀਂ,
ਤੇ
ਸਾਹਬ ਦਿਖਦੇ ਨੇ ਬਾਈ ਤੈਨੂੰ ਖੜੇ।
ਕਰਕੇ ਦੇ।
ਨਾ, ਸਾਫ ਮੂੰਹ ਨਹੀਂ ਦਿਖਦਾ।
ਮੈਂ ਦੇਖਦਾ ਨਹੀਂ ਤੈਨੂੰ। ਅੱਛਾ, ਚਲੀ
ਇਹ ਘਰ ਵਾਲਾ ਵੀ
ਜਾਂ ਬਾਪ ਹੈ ਜੀ।
ਉਹ ਛੱਡ ਗਿਆ ਹੈ ਨਾ।
ਉਹ ਬਸ ਇਹਨੂੰ ਛੱਡ ਛੁੱਡ ਗਿਆ, ਵਗ ਗਿਆ ਜੀ ਇਹ ਬੇਟੀ ਹੈ ਬਸ ਇਕੱਲਾ ਹੀ ਇਹਨਾਂ ਦਾ।
ਹਾਂਜੀ, ਜਾਂ ਬਾਪ ਹੈ ਜੀ ਇੱਧਰ, ਜਾਂ ਬਾਪ।
ਅੱਛਾ, ਬਾਪੂ ਜੀ ਬੈਠੋ, ਬਾਪੂ ਜੀ ਬੈਠੋ।
ਹਾਂਜੀ ਹਾਂ, ਬਹਿ ਜਾ ਤਾਏ ਜੀ। ਇਹ ਤਾਂ ਵਿਚਾਰੇ ਇਹਨਾਂ ਦੇ ਘਰੇ ਗਮੰਡਿਆਂ ਦੇ ਰਾਤ ਕੱਟੀ ਹੈ ਜੀ, ਗਮੰਡਿਆਂ ਦੇ ਰਾਤ ਕੱਟੀ ਵਿਚਾਰੇ ਨੇ, ਕਈ ਦਿਨ ਤਾਂ
ਤੁਹਾਡੀ ਸਿਹਤ ਠੀਕ ਰਹਿੰਦੀ ਹੈ? ਅੱਛਾ, ਹੈ
ਯਾਰ ਛੱਤ ਦੇਖੋ ਜੀ।
5-4 ਦਿਨ ਇਹਨਾਂ ਦੇ ਰਹੇ ਨੇ। ਇਹ ਤਾਂ ਬਹੁਤ ਬੁਰਾ ਹਾਲ ਹੈ ਜੀ।
ਦੇਖੋ, ਜਿਉਂ ਤੋਂ ਝੂਠ ਬੋਲਣਾ ਹੀ ਮਾੜਾ ਹੈ।
ਨਹੀਂ ਨਹੀਂ ਤਾਂ ਚੱਲਦਾ। ਐ ਕਰੋ ਤੁਸੀਂ ਨਾ, ਜਿੰਨਾ ਇਹਦਾ ਬਣਾ ਲਓ, ਇਹ ਉਹ ਤੁਹਾਨੂੰ ਭਜਵਾ ਦਿੰਦੇ ਆ, ਜਿੰਨਾ ਵੀ ਕੋਈ ਉਹ ਚਾਹੀਦਾ ਇਹਦੇ ਵਾਸਤੇ, ਬਜਰੀ, ਸੀਮੈਂਟ, ਇੱਟਾਂ, ਸਰੀਆ, ਜੋ ਕੁਝ ਚਾਹੀਦਾ। ਇੱਕ ਵਾਰ ਚੰਗਾ ਪੂਰਾ ਲੈਂਟਰ ਪਾ ਦਿਓ। ਠੀਕ ਹੈ, ਚਲੋ ਵਿਚਾਰੀ ਦਾ
ਇੱਕ ਸਰ ਇਹ ਨਾਲ ਹੀ ਪਵਾ ਦਿਓ ਇਹਦਾ ਵੀ ਜੀ, ਇੱਧਰਲਾ ਵੀ। ਇਹਦੇ ਨਾਲ ਹੋਣਾ ਨਹੀਂ ਕੁਛ, ਇਹ ਵੀ ਇਹ ਥੋੜਾ ਉੱਪਰ ਚੱਕ ਦਾਂਗੇ ਜੀ
ਇੱਧਰ ਬਣਾਇਆ ਕਰ ਲਿਓ ਦੂਜਾ, ਇੱਕ ਪਾਸੇ ਲੈਂਟਰ ਪਵਾ ਲਓ, ਇੱਕ ਪਾਸੇ ਦੂਜਾ ਕਰ ਲਓ, ਦੋਨੇ ਚੀਜ਼ਾਂ ਨੂੰ ਨਾ ਕਰਾ ਕੇ, ਤਾਂ ਕਿ ਇੱਕ ਤਾਂ ਪੱਕਾ ਪਰਮਨੈਂਟ ਹੋ ਜੇ।
ਇਹਦੇ ਬਰਾਬਰ ਹੈ। ਹਾਂਜੀ ਹਾਂ, ਹਾਂਜੀ ਹਾਂਜੀ।
ਜਾਂ ਇਹਨੂੰ ਇਹ ਕਹੂੰਗੀ ਵੱਡਾ ਇੱਧਰ ਜ਼ਿਆਦਾ, ਇੱਧਰ ਇੱਧਰ ਦੂਜਾ ਕਰਾ ਲਓ,
ਇੱਕ ਨਾ ਲੈਟਰਿੰਗ ਬਾਥਰੂਮ ਹੈਗਾ ਇਹਦੇ ਕੋਲੇ ਜੀ, ਉਹ ਵੀ ਹੈ ਨਹੀਂ ਜੀ।
ਲੈਟਰਿਨ ਬਾਥਰੂਮ ਬਣਾ ਲਓ ਤੇ ਇੱਕ ਤੇ ਲੈਂਟਰ ਪਵਾ ਲਓ, ਦੋਨੇ ਕੰਮ ਤੁਹਾਨੂੰ ਮੈਂ ਕਰਾ ਦਿੰਦਾ, ਜਿੰਨਾ ਵੀ ਖਰਚਾ ਆਊਗਾ।
ਹੈ ਹਾਂਜੀ ਹਾਂ ਹਾਂ, ਇੱਕ ਲੈਟਰਿੰਗ ਬਾਥਰੂਮ ਤੇ ਇੱਕ ਦੇ ਇਹਦੇ ਲੈਂਟਰ ਪੱਕਾ ਹੋ ਜਾਊਗਾ ਜੀ।
ਹਾਂ
ਹੈ ਜੀ, ਇਹ ਫਿਲਹਾਲ ਇਹਨੂੰ।
ਹਾਂ, ਇਹਦੇ ਤੇ ਪਮਾ ਸ਼ੈੱਡ ਉਧਰ ਪਾ ਲਿਓ ਸ਼ਿਫਟ ਕਰਕੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਕਰਾ ਦਿੰਦੇ। ਠੀਕ ਹੋ, ਜਿੰਨਾ ਤੁਹਾਨੂੰ ਇਹਦਾ ਬਣਾ ਕੇ ਨਾ, ਜਿੰਨਾ ਵੀ ਸਮਾਨ ਚਾਹੀਦਾ ਹੈਗਾ, ਇੱਟਾਂ, ਬਜਰੀ,
ਠੀਕ ਹੈ ਜੀ।
ਹਾਂਜੀ,
ਸੀਮੈਂਟ, ਜੋ ਵੀ ਕੁਝ ਤੁਹਾਨੂੰ ਚਾਹੀਦਾ, ਤੁਹਾਨੂੰ ਪਹੁੰਚਦਾ ਕਰ।
ਉਹ ਤਾਂ ਮੈਂ ਮਿਸਤਰੀ ਨੂੰ ਲਿਆਉਂਗਾ ਉਰੇ ਜੀ, ਉਰੇ ਉਦੋਂ ਐਸਟੀਮੇਟ ਲਵਾ ਕੇ ਜੀ ਤੁਹਾਨੂੰ ਦੱਸ ਦਿੰਦਾ ਜੀ, ਲਿਖ ਕੇ ਦੇ ਦਾਂ ਵੀ ਇਹ ਕੁਛ ਹੈ ਜੀ।
ਹਾਂ ਬਸ ਠੀਕ ਹੈ, ਹਾਂ ਭੇਜ ਦਿਓ, ਤੁਹਾਨੂੰ ਪਹੁੰਚਦਾ ਕਰ ਦਾਂਗੇ ਸਾਰਾ।
ਹਾਂਜੀ ਹਾਂਜੀ।
ਕੋਈ ਨਹੀਂ, ਹੋਰ ਵੀ ਇਹਨਾਂ ਲੈਟਰਿਨ ਦਾ ਵੀ ਕਰ ਲਿਓ ਨਾਲ ਹੀ ਵਿਚਾਰੀ ਦਾ।
ਹਾਂ, ਲੈਟਰਿੰਗ ਬਾਥਰੂਮ ਤਾਂ ਚਾਹੀਦੇ ਨੇ ਵਿਚਾਰੇ ਨੂੰ, ਔਖਾ ਬਹੁਤ ਹੈ ਜੀ।
ਹਾਂਜੀ। ਉਹ ਲੈਟਰ ਬਾਥਰੂਮ ਦੀ ਲਵੇ ਉਹ ਰਹੀ।
ਉਹ ਤਾਂ ਬੇਕਾਰ ਹੀ ਫਿਰਦੇ ਜੀ।
ਹੋਰ ਜੀ, ਹੈ ਨਹੀਂ ਉਰੇ ਦੇਖਣ ਜੀ।
ਕੋਈ ਨਹੀਂ, ਤਾਂ ਵਿਚਾਰੀ ਬਾਹਲੀ ਲੋੜਵੰਦ ਹੈ।
ਹੋਰ
ਕੋਈ ਨਹੀਂ ਕਰਦੇ, ਕੋਈ ਨਹੀਂ ਬੀਬੀ, ਕਰਾਉਣੇ ਤੁਹਾਡਾ ਹੈ, ਕਰਾ ਕੇ ਦੇਵਾਂਗੇ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ।
ਕੋਈ ਨਾ।
ਠੀਕ ਹੈ, ਇਹਨਾਂ ਬੱਚਿਆਂ ਨੂੰ ਪੜ੍ਹਾਓ ਨਾਲੇ, ਠੀਕ ਹੈ?
ਬੇਟੇ, ਸਰਦਾਰ ਜੀ ਵੀ ਤੇਰੇ ਸਿਰ ਧਿਆਨ ਰੱਖਦੀ ਹੈ ਵੀ ਤੇਰਾ ਸਾਰਾ ਕੁਝ ਬਣੇਗਾ, ਠੀਕ ਹੈ?
ਕੋਈ ਨਾ ਜੀ, ਜੈ।
ਕੋਈ ਨਹੀਂ, ਹਾਂ ਕੋਈ ਨਹੀਂ, ਕਰਕੇ ਦੇਵਾਂਗੇ।
ਹਾਂ, ਤੈਨੂੰ ਬੈਠਣ ਦੀ ਜਗ੍ਹਾ ਜ਼ਰੂਰ ਬਣੇਗੀ ਤੇਰੀ।
ਇਹਦੀ ਤੁਹਾਨੂੰ ਛੇਤੀ ਬਣਾ ਦਾਂਗੇ, ਤੁਹਾਨੂੰ ਹਫ਼ਤੇ 10 ਦਿਨਾਂ 'ਚ ਹੀ ਕਰਾ ਦਾਂਗੇ ਸਾਰਾ ਕੁਝ, ਠੀਕ ਹੈ?
ਹਾਂ ਜੀ, ਹਾਂ, ਛੇਤੀ ਲੋੜ ਹੈ ਜੀ। ਹਾਂ ਹਾਂ ਜੀ।
ਚੰਗਾ।
ਬਾਹਲਾ ਚ ਨਹੀਂ ਪਾਉਣ ਦਿੰਦੇ। ਹਾਂ, ਤੇਰਾ ਨਾਂ ਕੀ ਹੈ ਪੁੱਤ? ਕੀ ਨਾਂ ਹੈ ਤੇਰਾ?
ਜੋਤੀ।
ਜੋਤੀ। ਤੇ ਭਾਈ ਦਾ ਨਾਂ ਕੀ ਤੇਰੇ ਦਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ। ਅੱਛਾ, ਪੜ੍ਹਦੇ ਹੋ? ਨਹੀਂ ਪੜ੍ਹਿਆ ਕਰ, ਠੀਕ ਹੈ, ਚੰਗੀ ਤਰ੍ਹਾਂ, ਸ਼ਾਬਾਸ਼।
ਠੀਕ ਆ ਜੀ।
ਜਾਂ ਕੁੜੀ ਹੈ ਜੀ, ਜਾਂ ਬੈਠੀ ਹੈ ਜਿਹੜੀ ਇਹ ਜਨਾਨੀ ਹੈ, ਜਾਂ ਦੋਵੇਂ ਬੱਚੇ ਹੈ ਜੀ।
ਦਿਖਦਾ ਜੀ।
ਅੱਛਾ,
ਖੜਾ ਹੋ ਬੇਟੇ, ਖੜੇ ਹੋ, ਤੂੰ ਵੀ ਖੜੀ ਹੋ ਬੇਟੇ।
ਅੱਛਾ, ਕੋਈ ਨਹੀਂ, ਕੋਈ ਨਹੀਂ, ਬਹਿ ਜਾ। ਠੀਕ ਆ ਜੀ, ਬਹਿ ਜਾ, ਬਹਿ ਜਾ। ਅੱਛਾ, ਪੜ੍ਹਦੇ ਨੇ ਬੱਚੇ?
ਹਾਂਜੀ।
ਅੱਛਾ, ਸਰਕਾਰੀ ਜਿਹਨਾਂ ਘੱਟ ਹੈ?
ਹਾਂਜੀ, ਹਾਂਜੀ, ਦਿਖਦਾ ਹੀ ਨਾ, ਇਹ ਮਾਤਰ ਹੈ ਜੀ।
ਹੈਂ?
ਨਾ ਮਾਤਰ ਹੀ ਹੈ।
ਮਾਮੂਲੀ ਜਿਹਾ ਜੀ, 19 21 ਜਿਹਾ ਬਸ।
ਕਿੰਨਾ ਕੁ ਦੀਂਹਦਾ ਤੁਹਾਨੂੰ?
ਮਾੜਾ ਮੋਟਾ ਹੀ ਦਿਖਦਾ।
ਅੱਛਾ, ਕੋਈ ਨਹੀਂ।
ਤੇ ਜਾਂ
ਦਿਖਦੇ ਨੇ ਭਾਈ ਤੈਨੂੰ ਖੜੇ?
ਨਾ।
ਮੈਂ ਦਿਖਦਾ ਨਹੀਂ ਤੈਨੂੰ?
ਮੂੰਹ ਨਹੀਂ ਦਿਖਦਾ।
ਅੱਛਾ।
ਜਾਂ ਬਾਪ ਹੈ ਜੀ।
ਛੱਡ ਗਿਆ।
ਛੱਡ ਗਿਆ ਬੱਗੇ ਜੀ।
ਹਾਂਜੀ, ਜਾਂ ਬਾਪ ਹੈ ਜੀ ਇੱਧਰ, ਜਾਂ ਬਾਪ।
ਇਕੱਲਾ ਇਹਨਾਂ ਦਾ।
ਅੱਛਾ, ਬਾਪੂ ਜੀ ਬੈਠੋ, ਬਾਪੂ ਜੀ ਬੈਠੋ।
ਹਾਂਜੀ ਹਾਂ, ਬਹਿ ਜਾ ਤਾਈ ਜੀ। ਇਹ ਤਾਂ ਵਿਚਾਰੇ ਇਹਨਾਂ ਦੇ ਘਰੇ ਗਮੰਡੇ ਦੇ ਰਾਤ ਕੱਟੀ ਹੈ ਜੀ।
ਅੱਛਾ, ਹੈ।
ਗਮੰਡੇ ਦੇ ਰਾਤ ਕੱਟੀ ਵਿਚਾਰੇ ਨੇ, ਕਈ ਦਿਨ ਤਾਂ, ਪੰਜ ਚਾਰ ਦਿਨ ਇਹਨਾਂ ਦੇ ਰਹੇ।
ਛੱਤ ਦੇਖੋ ਜੀ।
ਬਹੁਤ ਬੁਰਾ ਹਾਲ ਹੈ।
ਦੇਖੋ, ਜਿਉਂ ਤੋਂ ਝੂਠ ਬੋਲਣਾ ਹੀ ਮਾੜਾ ਹੈ।
ਨਹੀਂ ਨਹੀਂ, ਤਾਂ ਚੱਲਦਾ। ਐ ਕਰੋ ਤੁਸੀਂ ਨਾ, ਜਿੰਨਾ ਇਹਦਾ ਬਣਾ ਲਓ, ਇਹ ਉਹ ਤੁਹਾਨੂੰ ਭਜਵਾ ਦਿੰਦੇ ਆ, ਜਿੰਨਾ ਵੀ ਕੋਈ ਉਹ ਚਾਹੀਦਾ ਇਹਦੇ ਵਾਸਤੇ, ਬਜਰੀ, ਸੀਮੈਂਟ, ਇੱਟਾਂ, ਸਰੀਆ, ਜੋ ਕੁਝ ਚਾਹੀਦਾ। ਇੱਕ ਵਾਰ ਚੰਗਾ ਪੂਰਾ ਲੈਂਟਰ ਪਾ ਦਿਓ। ਠੀਕ ਹੈ, ਚਲੋ ਵਿਚਾਰੀ ਦਾ।
ਸਰ, ਇਹ ਨਾਲ ਹੀ ਪਵਾ ਦਿਓ ਇਹਦਾ ਵੀ, ਇੱਧਰਲਾ ਵੀ। ਇਹਦੇ ਨਾਲ ਹੋਣਾ ਨਹੀਂ ਕੁਛ। ਇਹ ਥੋੜਾ ਉੱਪਰ ਚੱਕ ਦਾਂਗੇ ਜੀ।
ਇੱਧਰ ਬਣਾਇਆ ਕਰ ਲਿਓ ਦੂਜਾ, ਇੱਕ ਪਾਸੇ ਲੈਂਟਰ ਪਵਾ ਲਓ, ਇੱਕ ਪਾਸੇ ਦੂਜਾ ਕਰ ਲਓ।
ਇਹਦੇ
ਦੋਨੇ ਚੀਜ਼ਾਂ ਨੂੰ ਨਾ ਕਰਾ ਕੇ, ਤਾਂ ਕਿ ਇੱਕ ਤਾਂ ਪੱਕਾ ਪਰਮਾਨੈਂਟ ਹੋ ਜੇ।
ਹਾਂਜੀ ਹਾਂ। ਹਾਂਜੀ ਹਾਂਜੀ।
ਜਾਂ ਇਹਨੂੰ ਇਹ ਕਹੂੰਗੀ ਵੱਡਾ ਇੱਧਰ ਜ਼ਿਆਦਾ ਇੱਧਰ।
ਇੱਕ ਨਾ ਲੈਟਰਿਨ ਬਾਥਰੂਮ ਹੈਗੇ ਇਹਦੇ ਕੋਲੇ ਜੀ, ਉਹ ਵੀ ਹੈ ਨਹੀਂ ਜੀ।
ਇੱਧਰੋਂ ਦੂਜਾ ਲੈਟਰਿਨ ਬਾਥਰੂਮ ਬਣਾ ਲਓ ਤੇ ਇੱਕ ਤੇ ਲੈਂਟਰ ਪਵਾ ਲਓ।
ਹਾਂਜੀ, ਹਾਂ।
ਦੋਨੇ ਕੰਮ ਤੁਹਾਨੂੰ ਮੈਂ ਕਰਾ ਦਿੰਦੇ। ਜਿੰਨਾ ਵੀ ਖਰਚਾ
ਹਾਂ, ਇੱਕ ਲੈਟਰਿਨ ਬਾਥਰੂਮ ਤੇ ਇੱਕ ਤੇ ਇਹਦੇ ਲੈਂਟਰ ਪੱਕਾ ਹੋ ਜਾਊਗਾ ਜੀ। ਹੈ ਜੀ।
ਹਾਂ।
ਇਹ ਫਿਲਹਾਲ
ਇਹਦੇ ਪਮਾ ਸ਼ੈੱਡ ਉਧਰ ਪਾ ਲਿਓ।
ਹਾਂਜੀ।
ਕਰਕੇ, ਠੀਕ ਹੈ।
ਹਾਂਜੀ, ਠੀਕ ਹੈ।
ਕਰਾ ਦਿੰਦੇ। ਠੀਕ ਹੋ, ਜਿੰਨਾ ਤੁਹਾਨੂੰ ਇਹਦਾ ਬਣਾ ਕੇ ਨਾ, ਜਿੰਨਾ ਵੀ ਸਮਾਨ ਚਾਹੀਦਾ ਹੈਗਾ, ਇੱਟਾਂ, ਬਜਰੀ, ਸੀਮੈਂਟ, ਜੋ ਵੀ ਕੁਝ ਤੁਹਾਨੂੰ ਚਾਹੀਦਾ ਤੁਹਾਨੂੰ
ਠੀਕ ਹੈ ਜੀ।
ਉਹ ਤਾਂ ਮੈਂ ਮਿਸਤਰੀ ਨੂੰ ਲਿਆਉਂਗਾ ਉਰੇ ਜੀ।
ਹਾਂ।
ਉਰੇ ਉਦੋਂ ਐਸਟੀਮੇਟ ਲਵਾ ਕੇ ਜੀ ਤੁਹਾਨੂੰ ਦੱਸ ਦਿੰਦਾ ਜੀ, ਲਿਖ ਕੇ ਦੇ ਦਾਂਗੇ ਇਹ ਕੁਛ।
ਬਸ ਠੀਕ ਭੇਜ ਦਿਓ, ਤੁਹਾਨੂੰ ਪਹੁੰਚਦਾ ਕਰ ਦਾਂਗੇ ਸਾਰਾ।
ਹਾਂਜੀ।
ਕੋਈ ਨਹੀਂ, ਹੋਰ ਵੀ ਇਹਨਾਂ ਲੈਟਰਿਨ ਦਾ ਵੀ ਕਰ ਲਿਓ ਨਾਲ ਹੀ।
ਲੈਟਰਿਨ ਬਾਥਰੂਮ ਤਾਂ ਚਾਹੀਦੇ ਨੇ ਵਿਚਾਰੀ ਨੂੰ।
ਉਹ ਲੈਟਰ ਬਾਥਰੂਮ ਦੀ ਜਗ੍ਹਾ ਹੋਰ ਹੈ ਜੀ।
ਉਹ ਤਾਂ ਬੇਕਾਰ ਹੀ।
ਕੋਈ ਨਹੀਂ, ਤਾਂ ਵਿਚਾਰੀ ਬਾਹਲੀ ਲੋੜ ਵਾ। ਕੋਈ ਨਹੀਂ ਕਰਦੇ, ਕੋਈ ਨਹੀਂ ਬੀਬੀ, ਕਰਾਉਣੇ ਤੁਹਾਡਾ ਹੈ, ਕਰਾ ਕੇ ਦੇਵਾਂਗੇ। ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਠੀਕ ਹੈ? ਇਹਨਾਂ ਬੱਚਿਆਂ ਨੂੰ ਪੜ੍ਹਾਓ ਨਾਲੇ।
ਬੇਟੇ, ਸਰਦਾਰ ਜੀ ਵੀ ਤੇਰੇ ਸਿਰ ਤੇ ਹੱਥ ਰੱਖਦੀ ਹੈ ਵੀ ਤੇਰਾ ਸਾਰਾ ਕੁਝ ਬਣੇਗਾ।
ਕੋਈ ਨਹੀਂ, ਹਾਂ, ਕੋਈ ਨੀ, ਕਰਕੇ ਇਹਦੀ ਤੁਹਾਨੂੰ ਛੇਤੀ ਬਣਾ ਦਾਂਗੇ ਤੁਹਾਨੂੰ।
ਤੈਨੂੰ ਬੈਠਣ ਦੀ ਜਗ੍ਹਾ ਜ਼ਰੂਰ ਬਣੇਗੀ ਤੇਰੀ।
ਹਾਂ ਜੀ, ਹਾਂ, ਛੇਤੀ ਲੋੜ ਹੈ ਜੀ।
ਹਫ਼ਤੇ 10 ਦਿਨਾਂ ਚ ਕਰਾ ਦਾਂਗੇ ਸਾਰਾ ਕੁਛ, ਠੀਕ ਹੈ? ਬਾਹਲਾ ਚਿਰ ਨਹੀਂ ਪਾਉਣ ਦਿੰਦੇ। ਤੇਰਾ ਨਾਂ ਕੀ ਹੈ ਪੁੱਤ? ਕੀ ਨਾਂ ਹੈ ਤੇਰਾ? ਜੋਤੀ। ਜੋਤੀ। ਤੇ ਭਾਈ ਦਾ ਨਾਂ ਕੀ ਤੇਰੇ ਦਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ। ਅੱਛਾ, ਪੜ੍ਹਦੀ ਹੁੰਦੀ ਹੈ? ਪੜ੍ਹਿਆ ਕਰ, ਠੀਕ ਹੈ, ਚੰਗੀ ਤਰ੍ਹਾਂ। ਸ਼ਾਬਾਸ਼।